ਸਤਿ ਸ਼੍ਰੀ ਅਕਾਲ ਜੀ, Simran butique 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਜੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਵੀਡੀਓ ਐਂਡ ਤੱਕ ਵੀ ਜ਼ਰੂਰ ਦੇਖਿਆ ਕਰੋ ਜੀ। ਬਹੁਤ ਹੀ ਵਧੀਆ ਸੂਟ ਲੈ ਕੇ ਆਉਂਦੇ ਆ ਜੀ, ਬਹੁਤ ਘੱਟ ਰੇਟ ਜੀ। ਹਰ ਇੱਕ ਕਸਟਮਰ ਦਾ ਅਸੀਂ ਧਿਆਨ ਰੱਖਦੇ ਹਾਂ ਜੀ। ਮੇਰੀ ਤਾਂ ਇਹੀ ਕੋਸ਼ਿਸ਼ ਰਹਿੰਦੀ ਆ ਕਿ ਹਰ ਰੇਟ ਦੇ ਸੂਟ ਲੈ ਕੇ ਆਵੇਂ, ਮੈਨੂੰ ਕੋਈ ਵੀ ਦੇਖੇ ਕੋਈ ਨਿਰਾਸ਼ ਨਾ ਹੋਵੇ। ਜਿੱਦਾਂ ਦੀ ਅਗਲੇ ਦੀ ਜੇਬ ਤੁਹਾਨੂੰ ਅਲਾਓ ਕਰਦੀ ਹੈ ਵੀ ਅਸੀਂ ਇੰਨੇ ਕੁ ਪੈਸੇ ਸੂਟ ਪਰ ਲਾਉਣੇ ਆ, ਹਰ ਇੱਕ ਰੇਟ ਦਾ ਸੂਟ ਲੈ ਕੇ ਆਉਂਦੇ ਆ ਜੀ। ਆਪਾਂ ਸਭ ਦੀ ਫੀਲਿੰਗ ਸਮਝਦੇ ਹਾਂ ਜੀ, ਸਭ ਦਾ ਦਿਲ ਕਰਦਾ ਸੂਟ ਲੈਣੇ ਨੂੰ ਜੀ। ਅੱਜ ਵਾਲੇ ਸੂਟ ਮਿਲਣਗੇ ਜੀ ਤੁਹਾਨੂੰ ਪਿਓਰ ਕਾਟਨ ਦੇ, ਪੰਜ ਮੀਟਰ ਦੀ ਤੁਹਾਨੂੰ ਕੱਟ ਮਿਲੂਗੀ ਜੀ। ਜੇ ਸੂਟ ਦਾ ਇੱਕ ਗੱਲ ਹੋਰ ਮੈਂ ਤੁਹਾਨੂੰ ਕਲੀਅਰ ਕਰਦਾ, ਜੇ ਨਾਰਮਲ ਪਨਾ ਹੁੰਦਾ ਤਾਂ ਸੂਟ ਹੁੰਦਾ ਜੀ ਪੰਜ ਮੀਟਰ, ਜੇ ਬੜੇ ਪਨੇ ਦਾ ਸੂਟ ਹੁੰਦਾ ਤਾਂ ਤਿੰਨ ਅੱਸੀ ਹੁੰਦਾ ਹੈ ਜੀ। ਇਸ ਕਰਕੇ ਇਹ ਗੱਲ ਮੈਂ ਤੁਹਾਨੂੰ ਪਹਿਲਾਂ ਹੀ ਵੀਡੀਓ ਸ਼ੁਰੂ 'ਚ ਕਲੀਅਰ ਕਰਤੀ ਜੀ। ਸਭ ਤੋਂ ਪਹਿਲਾਂ ਸੂਟ ਚੈੱਕ ਕਰੋ ਜੀ। ਇਹ ਸੂਟ ਮਿਲਣਗੇ ਜੀ ਤੁਹਾਨੂੰ ਸਾਢੇ ਸੱਤ ਸੌ ਦੇ ਦੋ ਸੂਟ ਜੀ। ਦੇਖੋ, ਅੱਜ ਦੇ ਟਾਈਮ 'ਚ ਤੁਹਾਨੂੰ ਇੰਨੀ ਘੱਟ ਰੇਟ 'ਚ ਇੰਨੇ ਵਧੀਆ, ਕੋਈ ਮਿਕਸ ਨਹੀਂ ਹੈਗਾ ਜੀ, ਹਰ ਇੱਕ ਬੰਦਾ ਪਾ ਸਕਦਾ। ਕਿਸੇ ਨੂੰ ਕੋਈ ਸਕਿਨ ਦੀ ਪ੍ਰੋਬਲਮ ਹੈ, ਕਹਿ ਦਿੰਦੇ ਅਸੀਂ ਪਿਓਰ ਕਾਟਨ ਹੀ ਪਾਉਂਦੇ ਹਾਂ, ਤੁਸੀਂ ਪਿਓਰ ਕਾਟਨ ਹੈ ਜੀ, ਟੈਨਸ਼ਨ ਫਰੀ ਹੋ ਕੇ ਸੂਟ ਬਾਏ ਕਰੋ ਜੀ। ਸਾਢੇ ਸੱਤ ਸੌ ਦੇ ਦੋ ਸੂਟ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੀ ਜਾਓ ਜੀ। ਜਿਹੜਾ ਤੁਹਾਨੂੰ ਸਕਰੀਨ ਤੇ ਨੰਬਰ ਸ਼ੋ ਹੋ ਰਿਹਾ ਉਹ ਸਾਡਾ WhatsApp number ਹੈ ਜੀ। ਇਸੇ ਨੰਬਰ ਤੇ ਤੁਸੀਂ ਗੱਲ ਕਰ ਸਕਦੇ ਆ, ਤੁਹਾਡਾ ਫੋਨ ਪਿਕ ਕਰਿਆ ਜਾਊਗਾ ਜੀ। ਬਿਲਕੁਲ ਇਹ ਨਹੀਂ ਹੋਊਗਾ ਕਿ ਫੋਨ ਕੱਟ ਕਰਿਆ ਜਾਊਗਾ। ਬਾਈ ਚਾਂਸ ਫੋਨ ਨਹੀਂ ਚੱਕਿਆ ਜਾਂਦਾ ਕਈ, ਅਸੀਂ ਨਾਲ ਦੀ ਨਾਲ ਤੁਹਾਨੂੰ ਬੈਕ ਕਾਲ ਕਰੂੰਗੇ ਜੀ। ਉਸ ਤੋਂ ਬਾਅਦ ਜੀ ਇੱਕ ਗੱਲ ਹੋਰ, ਜੇ ਕਿਸੇ ਮੇਰੀ ਭੈਣ ਨੂੰ, ਆਂਟੀ ਨੂੰ, ਬਜ਼ੁਰਗ ਨੂੰ ਪਿਕ ਭੇਜਣੀ ਨਹੀਂ ਆਉਂਦੀ ਤਾਂ ਤੁਸੀਂ ਫੋਨ ਕਰਕੇ ਸਿੱਧਾ ਨੰਬਰ ਵੀ ਮੇਰਾ ਲਾ ਸਕਦੇ ਆ ਜੀ। ਫੋਨ ਕਰਕੇ ਤੁਸੀਂ ਸੂਟ ਦਾ ਨੰਬਰ ਦੱਸ ਕੇ ਆਪਣਾ ਸੂਟ ਬੁੱਕ ਕਰ ਸਕਦੇ ਜੀ। ਹਰੇਕ ਮਸਲੇ ਦਾ ਹੱਲ ਹੈ ਜੀ, ਹਰੇਕ ਦੀ ਪ੍ਰੋਬਲਮ ਹੱਲ ਕਰਦੇ ਹਾਂ। ਹਰੇਕ ਹਰੇਕ ਦਾ ਅਸੀਂ ਸੋਚਦੇ ਹਾਂ ਕਿ ਕੋਈ ਰਹਿ ਨਾ ਜਾਵੇ। ਰੇਟ ਵੀ ਹਰ ਇੱਕ ਤਰ੍ਹਾਂ ਦਾ ਲੈ ਕੇ ਆਉਂਦੇ ਹਾਂ, ਫੈਬਰਿਕ ਵੀ ਹਰ ਇੱਕ ਤਰ੍ਹਾਂ ਦਾ ਲੈ ਕੇ ਆਉਂਦੇ ਹਾਂ। ਜਿੱਦਾਂ ਦੀ ਤੁਹਾਡੀ ਚੋਇਸ ਹੈ ਉੱਦਾਂ ਦਾ ਤੁਸੀਂ ਸੂਟ ਬਾਏ ਕਰ ਸਕਦੇ ਹੋ ਜੀ। ਸੂਟ ਰੋਜ਼ ਵੀਡੀਓ ਦੇਖਣੀ ਆ ਜੀ, ਕਿਉਂਕਿ ਆਪਾਂ ਨੂੰ ਕੱਪੜੇ ਦੀ ਨੌਲੇਜ ਮਿਲਦੀ ਆ ਜੀ। ਸੂਟ ਹੈਗਾ ਜੀ ਪਿਓਰ ਕਾਟਨ ਦਾ, ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਸਾਢੇ ਸੱਤ ਸੌ ਦੇ ਦੋ ਸੂਟ, ਸਾਢੇ ਸੱਤ ਸੌ ਦੇ ਦੋ ਸੂਟ, ਜਿੱਥੇ ਮਰਜ਼ੀ ਟਰਾਈ ਕਰ ਲਿਓ ਜੀ। ਐਨੀ ਘੱਟ ਰੇਟ 'ਚ ਕਾਟਨ ਦਾ ਸੂਟ ਤੁਹਾਨੂੰ ਕਿਤੋਂ ਨਹੀਂ ਮਿਲਣਾ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਜਿਹੜਾ ਤੁਹਾਨੂੰ ਸਕਰੀਨ ਤੇ ਨੰਬਰ ਸ਼ੋ ਹੋ ਰਿਹਾ, ਇਸੇ ਤੇ ਪਿੱਕਾਂ ਭੇਜ ਕੇ ਸੂਟ ਤੁਸੀਂ ਬੁੱਕ ਕਰ ਸਕਦੇ ਆ ਜੀ। ਉਸ ਤੋਂ ਬਾਅਦ ਅਗਲੇ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰੇ ਸੂਟ ਹੈ ਜੀ। ਇਹ ਮਿਲਣਗੇ ਜੀ ਤੁਹਾਨੂੰ ਤਿੰਨ ਸੂਟ, ਤਿੰਨ ਸੂਟ ਮਿਲਣਗੇ ਜੀ ਤੁਹਾਨੂੰ ਪੰਦਰਾਂ ਸੌ ਦੇ, ਪੰਦਰਾਂ ਸੌ ਦੇ ਤਿੰਨ ਸੂਟ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਕਲਰ ਚਾਰਟ ਬਹੁਤ ਪਿਆਰੇ ਆ ਜੀ, ਹਰ ਇੱਕ ਤਰ੍ਹਾਂ ਦਾ ਕਲਰ ਲੈ ਕੇ ਆਉਂਦੇ ਆ। ਦੇਖੋ ਜੀ, ਹਰ ਇੱਕ ਤਰ੍ਹਾਂ ਦਾ, ਡਾਰਕ ਵੀ ਲਾਈਟ ਵੀ।
ਆਲਮੋਸਟ ਆਪਣੇ ਕੋਲ ਇੱਦਾਂ ਦੇ ਦੁਪੱਟੇ ਪਏ ਹੁੰਦੇ ਆ। ਜਿਹੜੇ ਦੁਪੱਟੇ ਆਪਣੇ ਕੋਲ ਹੁੰਦੇ ਆ, ਤੁਸੀਂ ਉੱਦਾਂ ਦਾ ਸੂਟ ਲੈ ਲਓ, ਆਪਣੀ ਡਬਲ ਬੱਚਤ ਹੋ ਜਾਂਦੀ ਹੈ ਜੀ। ਦੁਪੱਟਾ ਆਪਾਂ ਘਰ ਤੋਂ ਲੈ ਲਿਆ, ਸੂਟ ਆਪਾਂ ਨੇ ਬਾਏ ਕਰ ਲਿਆ। ਪੰਦਰਾਂ ਸੌ ਦੇ ਤਿੰਨ ਸੂਟ ਜੀ, ਤੁਹਾਡੀ ਗਰਮੀ ਪਾਰ ਹੈ। ਬਹੁਤ ਵਧੀਆ ਪਿਓਰ ਕਾਟਨ ਦੇ ਸੂਟ ਹੈ ਜੀ। ਟੈਨਸ਼ਨ ਲੈਣ ਦੀ ਲੋੜ ਨਹੀਂ ਕਿ ਅਸੀਂ ਕਾਟਨ ਕਹਿ ਤਾ ਤੁਹਾਡੇ ਕੋਲ ਕੋਈ ਹੋਰ ਫੈਬਰਿਕ ਪਹੁੰਚੂਗਾ। ਨਹੀਂ ਜੀ, ਕਾਟਨ ਹੀ ਜਾਊਗਾ। ਕਲਰ ਦਾ ਉੱਨੀ ਵੀਹ ਦਾ ਜ਼ਰੂਰ ਫਰਕ ਹੁੰਦਾ, ਇਹ ਗੱਲ ਪਹਿਲਾਂ ਹੀ ਮਾਈਂਡ 'ਚ ਰੱਖਿਓ, ਕਿਉਂਕਿ ਜਿਹੜਾ ਤੁਸੀਂ ਇਹ ਨਹੀਂ ਸੋਚਣਾ ਜੀ ਵੀ ਸੇਮ ਕਲਰ, ਕਿਉਂਕਿ ਫੋਨ ਦੀ ਕਲੈਰਿਟੀ ਦਾ ਫਰਕ ਹੁੰਦਾ ਜੀ। ਕਈ ਫੋਨ 'ਤੇ ਆਪਾਂ ਨੂੰ ਜ਼ਿਆਦਾ ਪਿਕ ਸਾਫ਼ ਆਉਂਦੀ ਆ। ਇਸ ਕਰਕੇ ਜੀ ਉੱਨੀ ਵੀਹ ਦਾ ਫਰਕ ਹੋਊਗਾ, ਪ੍ਰਿੰਟ ਕਲਰ ਸੇਮ ਹੋਊਗਾ ਜੀ। ਬਹੁਤ ਹੀ ਪਿਆਰੇ ਪਿਆਰੇ ਸੂਟ ਹੈ ਜੀ। ਨਾਲ ਦੀ ਨਾਲ ਪਿੱਕਾਂ ਭੇਜ ਕੇ ਆਪਣੇ ਲਈ ਸੂਟ ਬੁੱਕ ਕਰੋ ਜੀ। ਬਹੁਤ ਹੀ ਪਿਆਰੇ ਜੇ ਸੂਟ ਹੈ ਜੀ, ਪੰਦਰਾਂ ਸੌ ਦੇ ਤਿੰਨ ਸੂਟ। ਜਿਹੜਾ ਤੁਹਾਨੂੰ ਸਕਰੀਨ 'ਤੇ ਨੰਬਰ ਸ਼ੋ ਹੋ ਰਿਹਾ, ਇਸੇ ਨੰਬਰ 'ਤੇ ਤੁਸੀਂ ਆਪਣੇ ਪਿੱਕਾਂ ਭੇਜ ਕੇ ਆਪਣੇ ਵਾਸਤੇ ਸੂਟ ਬੁੱਕ ਕਰ ਸਕਦੇ ਆ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਬਹੁਤ ਹੀ ਪਿਆਰੇ ਪਿਆਰੇ ਕਲਰ ਹੈ, ਕੋਈ ਕਲਰ ਛੱਡਣ ਵਾਲਾ ਨਹੀਂ ਹੈਗਾ। ਆਪਾਂ ਨੇ ਆਪਣੇ ਘਰ ਵਿੱਚ ਬਜ਼ੁਰਗ ਵਾਸਤੇ ਲੈਣਾ, ਉਹ ਵੀ ਕਲਰ ਹੈ। ਆਪਾਂ ਨੇ ਆਪਣੀਆਂ ਨਨਾਣਾਂ ਵਾਸਤੇ ਲੈਣਾ ਜਾਂ ਆਪਾਂ ਨੇ ਆਪਣੀਆਂ ਭਾਬੀਆਂ ਵਾਸਤੇ ਲੈਣਾ, ਸਾਰੇ ਤਰ੍ਹਾਂ ਦੇ ਕਲਰ ਲੈ ਕੇ ਆਉਂਦੇ ਹਾਂ ਜੀ। ਰੱਖੜੀ ਦੀ ਬਹੁਤ ਵੱਡੀ ਸੇਲ ਹੈ ਜੀ। ਹਰ ਰੋਜ਼ ਤੁਸੀਂ ਵੀਡੀਓ ਦੇਖਣੀ ਆ, ਹਰ ਰੇਟ ਦੇ ਤੁਹਾਨੂੰ ਸੂਟ ਸੇਲ ਪ੍ਰਾਈਸ 'ਚ ਮਿਲਣਗੇ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ ਜੀ। ਜਿਹੜਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੂਗਾ, ਰੱਖੜੀ ਤੋਂ ਬਾਅਦ ਇੱਕ ਸੂਟ ਉਹਨੂੰ ਫ੍ਰੀ ਭੇਜਿਆ ਜਾਊਗਾ। ਪਰ ਤੁਸੀਂ ਨਾਲ ਦੀ ਨਾਲ ਮੈਨੂੰ ਸਕਰੀਨਸ਼ਾਟ ਵੀ ਸੈਂਡ ਕਰਨੇ ਆ, ਦੱਸਣਾ ਹੈ ਵੀ ਹਾਂ, ਅਸੀਂ ਇੰਨੀ ਵੀਡੀਓ ਤੁਹਾਡੀ ਸ਼ੇਅਰ ਕਰਤੀ ਜੀ। ਇਸ ਕਰਕੇ ਨਾਲ ਦੀ ਨਾਲ ਪਿੱਕਾਂ ਭੇਜੀ ਜਾਓ ਅਤੇ ਆਪਣੇ ਵਾਸਤੇ ਸੋਹਣੇ ਸੋਹਣੇ ਸੂਟ ਬੁੱਕ ਕਰੀ ਜਾਓ ਜੀ। ਕੋਈ ਮੇਰੀ ਭੈਣ ਰਹਿ ਨਾ ਜਾਵੇ ਜੀ। ਕਿਸੇ ਨੂੰ ਨਿਰਾਸ਼ ਨਹੀਂ ਕਰਨਾ ਜੀ, ਸਭ ਨੂੰ ਗਿਫਟ ਦੇਣੇ ਆ ਤੁਸੀਂ, ਕਿਉਂਕਿ ਇੰਨੀ ਘੱਟ ਰੇਟ 'ਚ ਸੂਟ ਸਿਰਫ ਅਸੀਂ ਓ ਦੇ ਸਕਦੇ ਹਾਂ। ਤੁਸੀਂ ਜਿੱਥੇ ਮਰਜ਼ੀ ਟਰਾਈ ਕਰ ਲਿਓ। ਅਗਲਾ ਸੂਟ ਚੈੱਕ ਕਰੋ ਜੀ, ਵਿਦ ਦੁਪੱਟਾ ਪਾਕਿਸਤਾਨੀ ਸੂਟ ਹੈ ਜੀ। ਸੂਟ ਦੀ ਲੁੱਕ ਤੁਹਾਡੇ ਲਈ ਬਿਲਕੁਲ ਨਿਊ ਲੈ ਕੇ ਆਂਦੀ ਹੈ ਜੀ। ਬਹੁਤ ਪਿਆਰੀ ਗਰਲਸ ਲੁੱਕ, ਬਹੁਤ ਪਿਆਰਾ ਗਰਲਿਸ਼ ਲੁੱਕ ਦਾ ਸੂਟ ਹੈ ਜੀ। ਢਾਈ ਮੀਟਰ ਦੀ ਸ਼ਰਟ ਤੇ ਢਾਈ ਮੀਟਰ ਦੀ ਹੀ ਤੁਹਾਨੂੰ ਬਾਟਮ ਮਿਲੂਗੀ। ਬਹੁਤ ਪਿਆਰੀ ਚਿਕਨ ਤੇ ਵਰਕ ਹੋਇਆ ਹੋਇਆ ਜੀ। ਸ਼ਰਟ ਦਾ ਪ੍ਰਿੰਟ ਚੈੱਕ ਕਰੋ ਜੀ। ਸੂਟ ਮਿਲੂਗਾ ਜੀ ਤੁਹਾਨੂੰ ਵਿਦ ਦੁਪੱਟਾ ਇੱਕ ਹਜ਼ਾਰ ਪੰਜਾਹ ਦਾ, ਇੱਕ ਹਜ਼ਾਰ ਪੰਜਾਹ ਦਾ ਸੂਟ ਮਿਲੂਗਾ ਜੀ। ਚਾਰੋਂ ਕਲਰ ਇੱਕ ਤੋਂ ਇੱਕ ਹੈ ਜੀ। ਜੇ ਤੁਸੀਂ ਕਿਸੇ ਨੂੰ ਗਿਫਟ ਦੇਣਾ, ਬਹੁਤ ਹੀ ਵਧੀਆ ਸੂਟ ਹੈ, ਅਗਲਾ ਰੱਜ ਕੇ ਸੂਟ ਹੰਢਾਊਗਾ ਜੀ। ਅਗਲੇ ਸੂਟ ਚੈੱਕ ਕਰੋ, ਇਹ ਵੀ ਤੁਹਾਨੂੰ ਪਾਕਿਸਤਾਨੀ ਲੁੱਕ ਵਿੱਚ ਸੂਟ ਮਿਲਣਗੇ। ਅੱਜ ਕੱਲ੍ਹ ਇਹ ਦੁਪੱਟੇ ਮਲ ਕਾਟਨ ਦੇ ਬਹੁਤ ਟਰੈਂਡ 'ਚ ਹੈ ਜੀ। ਪਿਓਰ ਕਾਟਨ ਦੀ ਨਾਲ ਬਾਟਮ ਲਾਈ ਵੀ ਆ, ਕਾਟਨ ਦੀ ਉਹ ਨਾਲ ਸ਼ਰਟ ਹੈ, ਕੋਈ ਮਿਕਸ ਕੱਪੜਾ ਨਹੀਂ ਹੈਗਾ। ਦੋ ਸੌ ਦੋ ਪਰਸੈਂਟ ਜੀ ਅਸੀਂ ਗਾਰੰਟੀ ਦਿੰਦੇ ਹਾਂ। ਬਹੁਤ ਪਿਆਰੀ ਕਾਟਨ ਹੈ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ।
ਸੂਟ ਦਾ ਪ੍ਰਾਈਜ਼ ਹੈਗਾ ਇੱਕ ਹਜ਼ਾਰ ਰੁਪਈਆ, ਇੱਕ ਹਜ਼ਾਰ ਰੁਪਈਆ ਸੂਟ ਦਾ ਪ੍ਰਾਈਜ਼ ਹੈ ਜੀ। ਸ਼ਰਟ ਮਿਲੂਗੀ ਤੁਹਾਨੂੰ ਜੀ ਬੜੇ ਪੰਨੇ ਦੀ, ਬਾਟਮ ਮਿਲੂਗੀ ਢਾਈ ਮੀਟਰ, ਦੁਪੱਟਾ ਮਿਲੂਗਾ ਢਾਈ ਮੀਟਰ ਜੀ। ਸੂਟ ਦਾ ਪ੍ਰਾਈਜ਼ ਹੈਗਾ ਇੱਕ ਹਜ਼ਾਰ ਰੁਪਈਆ। ਉਸ ਤੋਂ ਬਾਅਦ ਅਗਲਾ ਸੂਟ ਵੀ ਚੈੱਕ ਕਰੋ, ਇਹ ਹੈਗਾ ਜੀ ਪਾਕਿਸਤਾਨੀ ਲੁੱਕ ਦਾ, ਇਹ ਵੀ ਇਹ ਵੀ ਤੁਹਾਨੂੰ ਇੱਕ ਹਜ਼ਾਰ ਪੰਜਾਹ ਦਾ ਸੂਟ ਮਿਲੂਗਾ। ਟਾਈ ਐਂਡ ਡਾਈ ਦੁਪੱਟਾ, ਜਿਨ੍ਹਾਂ ਨਾਲ ਟਾਈ ਐਂਡ ਡਾਈ ਦੁਪੱਟਾ ਜੀ ਉਹ ਇੱਕ ਹਜ਼ਾਰ ਪੰਜਾਹ ਦਾ ਹੈ, ਜਿਹਦੇ ਨਾਲ ਪਲੇਨ ਚਿਕਨ ਦਾ ਦੁਪੱਟਾ ਉਹ ਇੱਕ ਹਜ਼ਾਰ ਦਾ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਸੂਟਾਂ ਦੀ ਪ੍ਰਿੰਟਿੰਗ ਚੈੱਕ ਕਰੋ ਜੀ। ਰੇਟ ਸਾਰਿਆਂ ਲਈ ਇੱਕ ਹੋਊਗਾ ਜੀ, ਜਿਹਦੀ ਪੇਮੈਂਟ ਆ ਗਈ ਪਹਿਲਾਂ ਆ ਗਈ ਜੀ ਉਹਨੂੰ ਸੂਟ ਰੱਖਿਆ ਜਾਊਗਾ ਜੀ। ਐਦਾਂ ਦੀ ਗੱਲ ਨਹੀਂ ਹੈ ਵੀ ਜੇ ਪੇ ਪਿੱਕਾਂ ਭੇਜੀ ਜਾਓ, ਪੇਮੈਂਟ ਕਰੋ ਨਾ ਤਾਂ ਅਸੀਂ ਸੂਟ ਕਿਸੇ ਦਾ ਚੱਕ ਕੇ ਨਹੀਂ ਰੱਖਦੇ। ਨਾਲ ਦੀ ਨਾਲ ਜੇ ਤੁਸੀਂ ਸੂਟ ਲੈਣਾ ਤਾਂ ਨਾਲ ਦੀ ਨਾਲ ਪੇਮੈਂਟ ਕਰਕੇ ਸਕਰੀਨਸ਼ਾਟ ਸੈਂਡ ਕਰਨਾ। ਜਦ ਤੱਕ ਸੂਟ ਤੁਹਾਡੇ ਘਰ ਤੱਕ ਨਹੀਂ ਪਹੁੰਚਦਾ ਜੀ, ਸਾਡੀ ਰਿਸਪੋਂਸੀਬਿਲਟੀ ਆ। ਇਹ ਬਿਲਕੁਲ ਨਹੀਂ ਹੋਊਗਾ, ਕਦੇ ਵੀ ਨਹੀਂ ਹੋਊਗਾ ਜੀ ਕੋਈ ਇੱਕ ਵੀ ਮੈਨੂੰ ਕਮੈਂਟ ਕਰ ਦੇਵੇ ਵੀ ਸਾਡਾ ਸੂਟ ਨਹੀਂ ਪਹੁੰਚਿਆ। ਸਭ ਦੇ ਸੂਟ ਜਾਂਦੇ ਆ ਜੀ, ਸਹੀ ਤਰੀਕੇ ਨਾਲ ਭੇਜਦੇ ਹਾਂ। ਜਦ ਤੁਹਾਡੇ ਕੋਲ ਸੂਟ ਪਹੁੰਚ ਜਾਂਦਾ, ਮੈਨੂੰ ਨਾਲ ਦੀ ਨਾਲ ਮੈਸੇਜ ਆ ਜਾਂਦਾ। ਇੱਕ ਮੇਰੀਆਂ ਭੈਣਾਂ ਨੂੰ ਹੋਰ ਜ਼ਰੂਰੀ ਗੱਲ, ਤੁਸੀਂ ਜਦੋਂ ਸੂਟ ਓਪਨ ਕਰਨਾ, ਜਾਣੀ ਕਿ ਪਾਰਸਲ ਓਪਨ ਕਰਨਾ, ਤਾਂ ਵੀਡੀਓ ਜ਼ਰੂਰ ਬਣਾਉਣੀ ਆ। ਬਾਈ ਦ ਵੇ, ਰੱਬ ਨਾ ਕਰੇ ਕਦੇ ਕਿਸੇ ਦੇ ਸੂਟ 'ਚ ਕੋਈ ਪ੍ਰੋਬਲਮ ਆਉਂਦੀ ਆ, ਜਦ ਤੱਕ ਸਾਡੇ ਕੋਲ ਵੀਡੀਓ ਕਲੀਅਰ ਨਹੀਂ ਆਊਗੀ ਅਸੀਂ ਕੋਈ ਹੱਲ ਨਹੀਂ ਕਰ ਸਕਦੇ। ਰਿਟਰਨ ਦੀ ਕੋਈ ਆਪਸ਼ਨ ਨਹੀਂ ਹੈਗੀ ਜੀ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ, ਪੇਟੀਐਮ ਕਰਕੇ ਤੁਸੀਂ ਸਕਰੀਨਸ਼ਾਟ ਸੈਂਡ ਕਰਨਾ। ਜਿਹੜਾ ਤੁਹਾਨੂੰ ਸਕਰੀਨ 'ਤੇ ਨੰਬਰ ਸ਼ੋਅ ਹੋ ਰਿਹਾ ਹੈ, ਸਾਡਾ WhatsApp number ਹੈ ਜੀ। ਜਦ ਮਰਜ਼ੀ ਤੁਸੀਂ ਕਾਲ ਕਰ ਸਕਦੇ ਆ ਜੀ, ਮਾਰਨਿੰਗ ਅੱਠ ਤੋਂ ਲੈ ਕੇ ਸ਼ਾਮੀ ਨੌ ਵਜੇ ਤੱਕ। ਨਾਲ ਦੀ ਨਾਲ ਪਿੱਕਾਂ ਭੇਜੀ ਜਾਓ, ਆਪਣੇ ਸੂਟ ਬੁੱਕ ਕਰੀ ਜਾਓ, ਦੱਬ ਕੇ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਜਿਹੜਾ ਤੁਹਾਨੂੰ ਸਕਰੀਨ 'ਤੇ ਨੰਬਰ ਸ਼ੋਅ ਹੋ ਰਿਹਾ, ਉਹ ਸਾਡਾ WhatsApp number ਹੈ ਜੀ। ਇਸੀ ਨੰਬਰ 'ਤੇ ਪਿੱਕਾਂ ਭੇਜ ਕੇ ਤੁਸੀਂ ਆਪਣੇ ਸੂਟ ਬੁੱਕ ਕਰ ਸਕਦੇ ਹੋ ਜੀ। ਅਗਲਾ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਤੁਹਾਨੂੰ ਕਾਟਨ ਦਾ ਸੂਟ ਮਿਲੂਗਾ, ਵਿਦ ਦੁਪੱਟਾ, ਲੈਸ ਦੀ ਫਿਨਿਸ਼ਿੰਗ ਦਿੱਤੀ ਹੋਈ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ ਇੱਕ ਹਜ਼ਾਰ ਪੰਜਾਹ। ਇੱਕ ਹਜ਼ਾਰ ਪੰਜਾਹ ਵਿੱਚ ਤੁਹਾਨੂੰ ਘਰ ਬੈਠਿਆਂ ਨੂੰ ਇੰਨਾ ਪਿਆਰਾ ਸੂਟ ਦੇ ਰਹੇ ਹਾਂ ਜੀ। ਹਰ ਰੇਟ ਦੇ ਸੂਟ ਹੈ ਜੀ। ਰੱਖੜੀ ਤੱਕ ਕਿਸੇ ਮੇਰੀ ਭੈਣ ਨੇ ਵੀਡੀਓ ਨਹੀਂ ਛੱਡਣੀ। ਕਦੇ ਵੀ ਆਪਾਂ ਨੂੰ ਕੋਈ ਸੂਟ ਪਸੰਦ ਆਉਂਦਾ ਤਾਂ ਆਪਾਂ ਬਾਏ ਕਰ ਸਕਦੇ ਹਾਂ। ਜ਼ਰੂਰੀ ਨਹੀਂ ਜੀ ਆਪਾਂ ਵੀਡੀਓ ਦੇਖਣੀ ਤਾਂ ਸੂਟ ਵੀ ਬਾਏ ਕਰਨਾ। ਆਪਣੀ ਨੌਲੇਜ ਵੱਧਦੀ, ਆਪਾਂ ਨੂੰ ਪਤਾ ਲੱਗਦਾ ਵੀ ਅੱਜ ਕੱਲ੍ਹ ਟਰੈਂਡ ਵਿੱਚ ਕਿਹੜਾ ਕੱਪੜਾ ਚੱਲ ਰਿਹਾ। ਅੱਜ ਹੁਣ ਰੱਖੜੀ ਤੱਕ ਜੀ ਪਾਰਟੀ ਵੇਅਰ ਸੂਟਾਂ ਦੀ ਵੀ ਸੇਲ ਲਾਉਂਦੇ ਹਾਂ, ਕਾਟਨ ਦੇ ਸੂਟਾਂ ਦੀ ਵੀ ਸੇਲ ਲਾਉਂਦੇ ਹਾਂ, ਪਲੇਨ ਫੈਬਰਿਕ ਦੀ ਸੇਲ ਲਾਉਂਦੇ ਹਾਂ। ਇਸ ਕਰਕੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਹਰ ਵੀਡੀਓ 'ਚ ਕੋਈ ਨਾ ਕੋਈ ਆਫਰ ਹੈ। ਜਿਹੜੀ ਮੇਰੀ ਭੈਣ ਵੀਰ ਸਾਡੇ ਨਾਲ ਕੱਪੜੇ ਦਾ ਕੰਮ ਕਰਨਾ ਚਾਹੁੰਦਾ ਪਰਸਨਲੀ, ਸਾਨੂੰ ਕਾਲ ਕਰਕੇ ਕੱਪੜੇ ਨੌਲੇਜ ਲੈ ਸਕਦਾ, ਜਾਂ ਸਾਡੀਆਂ ਵੀਡੀਓ ਚੈੱਕ ਕਰਕੇ ਉੱਥੇ ਸਪੈਸ਼ਲ ਵੀਡੀਓ ਪਾਈ ਵੀ ਆ ਵੀ ਔਨਲਾਈਨ ਕੱਪੜੇ ਦਾ ਬਿਨਾਂ ਪੈਸੇ ਲਾਏ ਘਰ ਬੈਠ ਕੇ ਕੰਮ ਕਰਨ ਦਾ ਤਰੀਕਾ। ਉਹ ਵੀਡੀਓ ਨੂੰ ਦੇਖੋ ਅਤੇ ਸਾਡੇ ਨਾਲ ਕਾਲ ਕਰੋ, ਤੁਸੀਂ ਵੀ ਕੱਪੜੇ ਦਾ ਘਰ ਬੈਠ ਕੇ ਕੰਮ ਕਰ ਸਕਦੇ ਆ ਜੀ। ਬਹੁਤ ਹੀ ਪਿਆਰੇ ਪਿਆਰੇ ਸੂਟ ਹੈ ਜੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ।
ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਆ ਕਰੋ ਜੀ। ਤੁਸੀਂ ਵੀਡੀਓ ਦੇਖ ਲੈਂਦੇ ਆ, ਚੈਨਲ ਸਬਸਕ੍ਰਾਈਬ ਕਰਨਾ ਭੁੱਲ ਜਾਂਦੇ ਆ। ਜਿਨ੍ਹਾਂ ਕੋਲ ਪਹਿਲੀ ਵਾਰ ਵੀਡੀਓ ਸ਼ੋਅ ਹੁੰਦੀ ਆ, ਨਾਲ ਦੀ ਨਾਲ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਉਸ ਤੋਂ ਬਾਅਦ ਅਗਲੇ ਸੂਟ ਚੈੱਕ ਕਰੋ, ਕਿੰਨੇ ਪਿਆਰੇ ਆ ਜੀ। ਆਲ ਓਵਰ ਤੁਹਾਨੂੰ ਸੂਟ ਮਿਲੂਗਾ, ਦੁਪੱਟੇ ਤੇ ਕੱਟ ਵਰਕ ਬਣਿਆ ਹੋਇਆ, ਪੈਚ ਵਰਕ ਲਾ ਕੇ ਬਹੁਤ ਵਧੀਆ ਦੁਪੱਟੇ ਰੈਡੀ ਕਰੇ ਵੇ ਆ ਜੀ। ਨਾਲ ਦੀ ਨਾਲ ਪਿੱਕਾਂ ਭੇਜੀ ਜਾਓ ਤੇ ਆਪਣਾ ਸੂਟ ਬੁੱਕ ਕਰੀ ਜਾਓ ਜੀ। ਸੂਟ ਦਾ ਪ੍ਰਾਈਜ਼ ਹੈਗਾ ਓਨਲੀ ਇੱਕ ਹਜ਼ਾਰ ਪੰਜਾਹ, ਇੱਕ ਹਜ਼ਾਰ ਪੰਜਾਹ। ਦੇਖੋ ਜੀ, ਜਦ ਆਪਾਂ ਮਾਰਕੀਟ ਜਾਂਦੇ ਆ ਜੀ, ਦੁਪੱਟੇ ਦੀ ਆਪਾਂ ਕੋਈ ਲੈਸ ਬਾਏ ਕਰਦੇ ਆ, ਦੋ ਸੌ, ਇੱਕ ਸੌ ਅੱਸੀ ਦੀ ਤਾਂ ਆਪਣੀ ਲੈਸ ਆ ਜਾਂਦੀ ਆ। ਉਸ ਤੋਂ ਬਾਅਦ ਬੁਟੀਕ ਤੋਂ ਆਪਾਂ ਅੱਛੇ ਬੁਟੀਕ ਤੋਂ ਲੈਸ ਲਵਾਉਂਦੇ ਆ ਤਾਂ ਡੇਢ ਸੌ ਰੁਪਈਆ ਲੈਸ ਲਵਾਈ ਦਾ ਲੈਂਦੇ ਆ ਜੀ, ਜੋ ਅੱਜ ਕੱਲ੍ਹ ਟਰੈਂਡ ਵਿੱਚ ਚੱਲ ਰਹੀ ਆ ਅੰਡਰਗਰਾਊਂਡ ਲੈਸ। ਦੇਸੀ ਤਰੀਕੇ ਨਾਲ ਆਪਾਂ ਘਰਾਂ 'ਚ ਲਾ ਲੈਂਦੇ ਹਾਂ, ਦੁਪੱਟਿਆਂ ਦੀ ਉਹ ਲੁੱਕ ਨਹੀਂ ਆਉਂਦੀ। ਹਾਂ, ਆਪਾਂ ਲ ਘਰੇ ਲਾਉਂਦੇ ਹਾਂ ਤਾਂ ਗੱਲ ਅਲੱਗ ਹੈ, ਲੇਕਿਨ ਜੇ ਆਪਾਂ ਬੁਟੀਕ 'ਚ ਕਰਾਉਂਦੇ ਹਾਂ ਤਾਂ ਡੇਢ ਸੌ ਤਾਂ ਲੈਸ ਲਵਾਈ ਵਾਲਾ ਲੈ ਲੈਂਦਾ ਏ। ਇੱਕ ਸੌ ਅੱਸੀ ਦੀ ਤੁਹਾਡੀ ਲੈਸ ਆ ਗਈ, ਕਿੰਨੇ 'ਚ ਤੁਹਾਨੂੰ ਦੁਪੱਟਾ ਪੈ ਗਿਆ? ਕੱਲਾ ਦੁਪੱਟਾ। ਫਿਰ ਤੁਸੀਂ ਦੁਪੱਟਾ ਵੀ ਲਓਗੇ। ਇਹ ਵਿਦ ਦੁਪੱਟਾ ਲੈਸ ਦੀ ਫਿਨਿਸ਼ਿੰਗ ਦਿੱਤੀ ਵੀ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ ਓਨਲੀ ਇੱਕ ਹਜ਼ਾਰ ਪੰਜਾਹ। ਜਿਹੜਾ ਕਲਰ ਤੁਹਾਡੇ ਕੋਲ ਨਹੀਂ ਹੈਗਾ, ਉਹ ਸੂਟ ਤੁਸੀਂ ਬਾਏ ਕਰ ਸਕਦੇ ਆ। ਦੁਪੱਟੇ ਅਸੀਂ ਖੁਦ ਬੁਟੀਕ ਸਟਾਈਲ ਰੈਡੀ ਕਰੇ ਆ ਜੀ। ਦੁਪੱਟਿਆਂ ਦੀ ਡਿਜ਼ਾਈਨਿੰਗ ਚੈੱਕ ਕਰੋ, ਕਿੰਨੀ ਪਿਆਰੀ ਹੈ ਜੀ। ਘਰ ਬੈਠਿਆਂ ਨੂੰ ਤੁਹਾਨੂੰ ਇੰਨਾ ਪਿਆਰਾ ਸੂਟ ਮਿਲ ਜਾਣਾ, ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ ਹੈਗੀ ਜੀ। ਘਰ ਬੈਠੇ ਬਿਠਾਏ ਤੁਸੀਂ ਆਪਣੀ ਸ਼ੋਪਿੰਗ ਕਰ ਸਕਦੇ ਆ ਜੀ। ਆਪਣਾ ਐਡਰੈਸ ਦੇਣਾ, ਗੂਗਲ ਪੇ, ਪੇਟੀਐਮ ਕਰਕੇ ਸਕਰੀਨਸ਼ਾਟ ਸੈਂਡ ਕਰਨਾ, ਸੂਟ ਤੁਹਾਡੇ ਘਰ ਤੱਕ ਪਹੁੰਚ ਜੂਗਾ। ਜੇ ਤੁਸੀਂ ਸੂਟ ਸਟਿਚ ਵੀ ਕਰਾਉਣਾ ਚਾਹੁੰਦੇ ਆ ਤਾਂ ਆਪਣਾ ਨਾਪ ਸੈਂਡ ਕਰ ਸਕਦੇ ਆ, ਸੂਟ ਸਟਿਚ ਕਰਕੇ ਤੁਹਾਡੇ ਘਰ ਤੱਕ ਚਲੇ ਜਾਊਗਾ ਜੀ। ਬਹੁਤ ਹੀ ਪਿਆਰੇ ਪਿਆਰੇ ਬੁਟੀਕ ਸਟਾਈਲ ਸੂਟ ਹੈ, ਪਿਓਰ ਕਾਟਨ ਦੇ ਸੂਟ ਲੈ ਕੇ ਆਉਂਦੇ ਆ। ਜਿਵੇਂ ਦੀ ਅੱਜ ਕੱਲ੍ਹ ਗਰਮੀ ਆ, ਉਸ ਤਰ੍ਹਾਂ ਦਾ ਤੁਹਾਡੇ ਲਈ ਫੈਬਰਿਕ ਲੈ ਕੇ ਆਂਦਾ ਜੀ। ਬਹੁਤ ਵਧੀਆ ਮੌਕਾ ਹੈ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡ ਹਰ ਵੀਡੀਓ ਨੂੰ ਐਂਡ ਤੱਕ ਦੇਖਣੀ ਆ ਦੇਖਣਾ ਜੀ, ਕੋਈ ਵੀਡੀਓ ਨਹੀਂ ਛੱਡਣੀ। ਹਰ ਰੋਜ਼ ਤੁਹਾਨੂੰ ਹਰ ਇੱਕ ਰੇਟ ਦੇ ਸੂਟਾਂ ਦੀ ਵੀਡੀਓ ਮਿਲੂਗੀ ਜੀ। ਸਕਰੀਨ ਤੇ ਨੰਬਰ ਸ਼ੋ ਹੋ ਰਿਹਾ, ਜਦ ਮਰਜ਼ੀ ਤੁਸੀਂ ਪਿੱਕਾਂ ਭੇਜ ਕੇ ਆਪਣਾ ਸੂਟ ਬੁੱਕ ਕਰ ਸਕਦੇ ਆ। Thank you so much.